ਸਵੇਰੇ ਉੱਠਣ ਸਾਰ ਆਪਾਂ ਨੂੰ ਕਿਹੜੀਆਂ ਕਸਰਤਾਂ ਕਰਨੀਆਂ ਚਾਹੀਦੀਆਂ ਨੇ? ਤੁਸੀਂ ਜਦੋਂ ਸਵੇਰੇ ਉੱਠਦੇ ਹੋ, ਤੁਹਾਡੀ ਜੋ ਰੀੜ੍ਹ ਦੀ ਹੱਡੀ ਹੈ, ਸਾਰੀ ਰਾਤ ਉਹ ਆਰਾਮ ਕਰਦੀ ਹੈ, ਰੈਸਟ ਤੇ ਹੁੰਦੀ ਹੈ। ਤੁਸੀਂ ਦੇਖਿਆ ਹੋਣਾ, ਸਵੇਰੇ ਸਵੇਰੇ ਜਦੋਂ ਆਪਾਂ ਉੱਠਦੇ ਆਂ, ਬਹੁਤ ਪੇਸ਼ੈਂਟ ਐਦਾਂ ਦੇ ਆਉਂਦੇ ਆ ਸਾਡੇ ਕੋਲ ਜਿਹੜੇ ਕਹਿੰਦੇ ਆ ਬਈ ਸਾਡੇ ਚੁੱਕ ਪੈ ਗਈ ਜਾਂ ਸਾਡੇ ਰੀੜ੍ਹ ਦੀ ਹੱਡੀ 'ਚ ਦਰਦ ਹੈ ਜਾਂ ਸਾਡੇ ਲੱਕ 'ਚ ਦਰਦ ਹੈ। ਉਹ ਹੁੰਦਾ ਕੀ ਹੈ, ਸਾਰੀ ਰਾਤ ਆਪਣੀ ਜੋ ਵਰਟੀਬਰਾਸ ਦੇ ਰਾਉਂਡ ਇੱਕ ਡਿਸਕਸ ਹੁੰਦੀਆਂ ਨੇ, ਉਹ ਸਾਰੀ ਰਾਤ ਜਦੋਂ ਆਪਾਂ ਸੌਂਦੇ ਆ, ਉਹ ਰੈਸਟ ਤੇ ਹੁੰਦੀਆਂ ਨੇ। ਜਦੋਂ ਆਪਾਂ ਉੱਠ ਕੇ ਕਈ ਵਾਰੀ ਸਵੇਰੇ ਸੌਕਸ ਪਾਉਣ ਲੱਗਦੇ ਆ, ਜਰਾਬਾਂ ਪਾਉਣ ਲੱਗਦੇ ਆ ਜਾਂ ਚੱਪਲਾਂ ਪਾਉਣ ਲੱਗਦੇ ਆ ਕੋਡੇ ਹੋ ਕੇ, ਉਹ ਡਿਸਕ ਆਪਣੀ ਜਗ੍ਹਾ ਤੋਂ ਹਿੱਲ ਜਾਂਦੀ ਹੈ ਔਰ ਆਪਣੇ disc bulge, disc extrusion, disc protrusion, disc herniation, ਬਹੁਤ ਆਦਿ ਚੀਜ਼ਾਂ ਇਸ ਦੇ ਨਾਲ ਹੋ ਸਕਦੀਆਂ ਨੇ। ਅਗਰ ਤੁਹਾਡੀ ਉਮਰ 45 ਸਾਲ ਹੈ ਤਾਂ ਤੁਸੀਂ ਇਹ ਕਸਰਤਾਂ ਅੱਜ ਤੋਂ ਹੀ ਕਰਨੀਆਂ ਸ਼ੁਰੂ ਕਰ ਦਿਓ ਤਾਂ ਕਿ ਤੁਹਾਨੂੰ ਕੋਈ ਵੀ ਸਮੱਸਿਆ ਨਾ ਆਵੇ। ਸਤਿ ਸ਼੍ਰੀ ਅਕਾਲ ਜੀ, this is Doctor Gursher Singh. ਪਹਿਲੀ ਐਕਸਰਸਾਈਜ਼ ਕੀ ਕਰਨੀ ਆ? ਸਵੇਰੇ ਉੱਠੋ, ਸਭ ਤੋਂ ਪਹਿਲਾਂ ਤੁਸੀਂ ਪਾਣੀ ਪੀਓ। ਪਾਣੀ ਪੀਣ ਸਾਰ ਕਸਰਤਾਂ ਸ਼ੁਰੂ ਕਰ ਦੇਣੀਆਂ ਨੇ। ਪਹਿਲੀ ਐਕਸਰਸਾਈਜ਼ ਹੋਏਗੀ ਸਿੰਗਲ ਨੀ ਟੂ ਚੈਸਟ। ਅੱਡੀ ਘੜੀਸ ਕੇ ਆਵਾਂਗੇ, ਇਸ ਨੂੰ ਛਾਤੀ ਦੇ ਨਾਲ ਲਾਵਾਂਗੇ, ਇੱਥੇ 10 ਗਿਣ ਦੇਣੇ ਆ। ਫਿਰ ਅੱਡੀ ਘੜੀਸ ਕੇ ਵਾਪਸ, ਇਸ ਤੇ ਤੁਸੀਂ 10 ਵਾਰੀ ਇੱਧਰ, 10 ਵਾਰੀ ਇੱਧਰ, ਦੋਨੋਂ ਸਾਈਡ ਕਰਨੀ ਆ। ਦੂਜੀ ਕਸਰਤ ਡਬਲ ਨੀ ਟੂ ਚੈਸਟ। ਇਦਾਂ ਆਪਾਂ ਦੋਨੋਂ ਗੋਡੇ ਛਾਤੀ ਦੇ ਨਾਲ ਲਾ ਦੇਣੇ ਆ। ਇੱਥੇ ਆਪਾਂ 10 ਸੈਕਿੰਡ ਹੋਲਡ, ਫਿਰ ਛੱਡ ਦੇਣਾ। ਇਸ ਨੂੰ ਵੀ ਤੁਸੀਂ 10 ਵਾਰੀ ਕਰੋ। ਉਦੋਂ ਅਗਲੀ ਕਸਰਤ ਹੈਗੀ ਹੈ ਤੁਹਾਡੀ ਚਾਈਲਡ ਪੋਜ਼ ਸਟ੍ਰੈਚ। ਤੁਸੀਂ ਕੀ ਕਰੋਗੇ, ਇੱਕ ਸਰਾਣਾ ਅੱਗੇ ਰੱਖ ਲਓਗੇ ਔਰ ਇੱਕ ਸਰਾਣਾ ਤੁਸੀਂ ਆਪਣੇ ਇਸ ਜਗ੍ਹਾ ਤੇ ਅੱਡੀਆਂ ਤੇ ਰੱਖੋਗੇ ਇਦਾਂ ਕਰਕੇ, ਔਰ ਤੁਸੀਂ ਇਸ ਤੇ ਬੈਠਣ ਦੀ ਕੋਸ਼ਿਸ਼ ਕਰੋਗੇ ਔਰ ਇੱਕ ਤੁਹਾਡਾ ਸਿਰ ਅੱਗੇ ਜਾਏਗਾ, ਇੱਥੇ ਤੁਹਾਡੇ ਪੂਰਾ ਸਟ੍ਰੈਚ ਪਏਗਾ। 10 ਸੈਕਿੰਡ ਹੋਲਡ ਕਰਾਂਗੇ ਆਪਾਂ ਇੱਥੇ, then relax. ਇਸ ਦੇ ਵੀ ਤੁਸੀਂ 4 ਤੋਂ 5 ਸੈੱਟ ਲਾਉਣ ਦੀ ਕੋਸ਼ਿਸ਼ ਕਰਨੀ ਹੈ। ਉਦੋਂ ਅਗਲੀ ਕਸਰਤ ਹੈ ਜਿਹੜੀ, ਤੁਸੀਂ ਫਿਰ ਸਿੱਧੇ ਪੈ ਜਾਣਾ, ਇੱਕ ਬੈੱਡ ਦੇ ਕਾਰਨਰ ਤੇ ਆ ਜਾਣਾ ਔਰ ਇਹ ਲੱਤ ਨੀਚੇ ਲਮਕਾ ਦੇਣੀ ਹੈ ਇਦਾਂ ਕਰਕੇ। ਇਸ ਜਗ੍ਹਾ ਤੇ ਸਟ੍ਰੈਚ ਪਏਗਾ, ਇੱਥੇ 10 ਸੈਕਿੰਡ ਹੋਲਡ, then relax.